ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਵੇਖਦਾ।
ਪੇਪਰ ਦੇਣ ਚੱਲਾਂ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾਂ।
ਇੱਕ ਮਿੰਟ, ਪਵਨ
ਅੰਕਲ ਜੀ, ਨਾ ਕਰਿਓ ਅੰਕਲ ਜੀ।
ਹਾਂਜੀ, ਆਪਣਾ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਹਾਂਜੀ ਸਰ, ਇਹ ਕੀ ਮਾਮਲਾ ਜੀ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ਏਐਸਆਈ ਪਵਨ ਕੁਮਾਰ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ ਜਿੰਨੇ ਵੀ ਹੁਣ ਬੁਲਟ ਰਹਿਣਗੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ ਪੁਲਿਸ ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।
ਅੰਕਲ ਜੀ, ਮੇਰੇ ਕੋਲ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਵੇਖਦਾ।
ਪੇਪਰ ਦੇਣ ਚੱਲਾਂ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾਂ।
ਇੱਕ ਮਿੰਟ, ਪਵਨ
ਅੰਕਲ ਜੀ, ਨਾ ਕਰਿਓ ਅੰਕਲ ਜੀ।
ਹਾਂਜੀ, ਆਪਣਾ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਹਾਂਜੀ ਸਰ, ਇਹ ਕੀ ਮਾਮਲਾ ਜੀ?
ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ਏਐਸਆਈ ਪਵਨ ਕੁਮਾਰ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਅੱਜ
ਇਹ ਬੁਲਟ ਪਟਾਕੇ ਮਾਰਦੇ ਜੀ।
ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ- ਜਿੰਨੇ ਵੀ ਹੁਣ ਬੁਲਟ ਰਹਿੰਦੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ police ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।
ਅੰਕਲ ਜੀ, ਮੇਰੇ ਕੋ ਕੁਛ ਨਹੀਂ ਹੈਗਾ ਅੰਕਲ ਜੀ, ਨਾ ਕਰਿਓ ਅੰਕਲ ਜੀ, ਦੇਖ ਲਓ ਅੰਕਲ ਜੀ। ਨਹੀਂ, ਮੈਂ ਤੁਹਾਡੇ ਪੈਰੀ ਹੱਥ ਪੈਰੀ ਵੇਖਦਾ।
ਪੇਪਰ ਦੇਣ ਚੱਲਾਂ, ਮੇਰਾ ਪੇਪਰ ਹੈਗਾ, ਮੈਂ ਪੜਨ ਚੱਲਾਂ।
ਇੱਕ ਮਿੰਟ
ਅੰਕਲ ਜੀ, ਨਾ ਕਰਿਓ ਅੰਕਲ ਜੀ।
ਹਾਂਜੀ, ਆਪਣਾ
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਹਾਂਜੀ ਸਰ, ਇਹ ਕੀ ਮਾਮਲਾ ਜੀ?
ਆਪਣਾ ਨਾਮ ਯਾਰ। ਹਾਂਜੀ ਸਰ, ਆਪਣਾ ਨਾਮ ਦੱਸ।
ਏਐਸਆਈ ਪਵਨ ਕੁਮਾਰ ਜੀ।
ਹਾਂਜੀ, ਕਿਹੜੀ ਜਗ੍ਹਾ ਜੀ?
ਇਹ ਨਾਵਲਟੀ ਚੌਂਕ ਹੈ ਸਰ।
ਸਰ, ਅੱਜ ਜਿਹੜੇ ਬੁਲਟ ਕੀਤੇ ਗਏ ਆ ਜੀ?
ਇਹ ਬੁਲਟ ਪਟਾਕੇ ਮਾਰਦੇ ਜੀ। ਇਹਨਾਂ ਨੂੰ ਕਿਹਨਾਂ ਦਾ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕੀਤਾ ਗਿਆ ਜੀ।
ਸੋ ਸਰ, ਪਟਾਕੇ ਜਾਂ ਜਿਵੇਂ ਪ੍ਰੈਸ਼ਰ ਹੋਰਨ ਵੀ ਲੱਗੇ ਹੋਏ ਆ, ਸੋ ਵਾਇਲੈਂਸ ਦੇ ਚਲਾਨ ਹੁੰਦੇ ਆ, ਸੋ ਜੇ- ਜਿੰਨੇ ਵੀ ਹੁਣ ਬੁਲਟ ਰਹਿੰਦੇ ਉਹਨਾਂ ਤੇ ਨਕੇਲ ਕੱਸੀ ਜਾਏਗੀ?
ਹਾਂਜੀ।
ਲੱਗਦਾ ਨਹੀਂ ਇਹ ਜਿਹੜੇ ਲੋਕ ਇਹ ਬਾਜ਼ ਨਹੀਂ ਆ ਰਹੇ, ਇਹ police ਨਾਲ ਬਹਿਸਬਾਜ਼ੀ ਵੀ ਕਰ ਰਹੇ?
ਨਹੀਂ ਜੀ, ਇਹਨਾਂ ਨੂੰ ਦੋ ਸੌ ਸੱਤ 'ਚ ਬੰਦ ਕਰਤਾ ਜੀ। ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹਨਾਂ ਨੂੰ ਦੋ ਸੌ ਸੱਤ ਮੋਟਰ ਵਹੀਕਲ ਐਕਟ ਦੇ ਵਿੱਚ ਬੰਦ ਕਰ ਦਿੱਤਾ ਜੀ।